ਜੀ ਬਾਈ ਜੀ, ਕਤਲ ਹੋਇਆ ਮੇਰੇ ਡੈਡੀ ਦੀ, ਪੱਥਰ ਮਾਰੇ ਜੀ।
ਜਿਹਦੇ ਨਾਲ ਕਿਹਦੀ ਮੌਤ ਹੋਈ?
ਮੇਰੇ ਡੈਡੀ ਦੀ ਮੌਤ ਹੋ ਗਈ, ਮੇਜਰ ਸਿੰਘ ਦੀ ਜੀ। ਤਕਸੀਮ ਦਾ ਜ਼ਮੀਨ ਦਾ ਰੌਲਾ ਹੈਗਾ, ਖਾਲ ਪਹੀ ਨਹੀਂ ਛੱਡਦੇ। ਤਕਸੀਮ ਹੋਈ ਹੈ ਸਤਾਰਾਂ ਸਾਲਾਂ ਬਾਅਦ। ਮੈਂ ਮੰਗ ਇਹੀ ਕਰਦਾ ਜੀ, ਦੋਸ਼ੀਆਂ ਨੂੰ ਫੜ ਕੇ ਛੇਤੀ ਤੋਂ ਛੇਤੀ ਇਨਸਾਫ ਦਿਵਾਇਆ ਜਾਵੇ। ਜਿੰਨਾ ਚਿਰ ਕੋਈ ਕਾਰਵਾਈ ਨਹੀਂ ਹੁੰਦੀ, ਦੋਸ਼ੀ ਫੜੇ ਨਹੀਂ ਜਾਂਦੇ, ਅਸੀਂ ਉਨਾ ਚਿਰ ਕੋਈ ਸੰਸਕਾਰ ਨਹੀਂ ਕਰਾਂਗੇ। ਜੀ ਬਾਈ ਜੀ, ਕਤਲ ਹੋਇਆ, ਮੇਰੇ ਡੈਡੀ ਦੀ ਮੌਤ ਹੋ ਗਈ, ਮੌਕੇ ਤੇ ਹੀ ਹੋ ਗਈ ਸੀਗੀ। ਤੇ ਤਕਸੀਮ ਦਾ ਜ਼ਮੀਨ ਦਾ ਰੌਲਾ ਹੈਗਾ, ਖਾਲ ਪਹੀ ਨਹੀਂ ਛੱਡਦੇ। ਤਕਸੀਮ ਹੋਈ ਹੈ ਸਤਾਰਾਂ ਸਾਲਾਂ ਬਾਅਦ ਤੇ ਇੰਤਕਾਲ ਵਗੈਰਾ ਹੋ ਗਿਆ, ਠੱਡੇ ਲੱਗ ਗਏ। ਤੇ ਉਸ ਤੋਂ ਬਾਅਦ ਹੁਣ ਖਾਲ ਪਹੀ ਦਾ ਰੌਲਾ ਹੈਗਾ। ਮੇਰੀ ਐਸਐਸਪੀ ਸਾਹਿਬ ਦੇ ਦਸ ਦਸ ਜੁਲਾਈ ਦੀ ਦਰਖਾਸਤ ਦਿੱਤੀ ਹੋਈ ਸੀ, ਸਿੰਘੋ ਚੌਂਕੀ 'ਚ ਆਈ ਹੋਈ ਸੀਗੀ ਤੇ ਆਪਣੇ ਉੱਥੇ ਸਿੰਘੋ ਚੌਂਕੀ ਵਾਲਿਆਂ ਨੇ ਕੋਈ ਕਾਰਵਾਈ ਨਹੀਂ ਕੀਤੀ ਜੀ। ਉਲਟਾ ਮੈਨੂੰ ਸੱਦ ਕੇ ਇਹ ਕਹਿ ਰਹੇ ਸੀਗੇ ਵੀ ਤੂੰ ਆਪਦੇ ਬਿਆਨ ਲਿਖਿਆ ਜਾ, ਅਸੀਂ ਵਾਪਸ ਮੋੜਨੀ ਹੈ। ਤੇ ਉਸ ਤੋਂ ਬਾਅਦ ਅੱਜ ਸਵੇਰ ਸਾਢੇ ਕੁ ਸੱਤ ਵਜੇ ਆਹ ਕੰਮ ਹੋ ਗਿਆ ਜੀ, ਡੈਡੀ ਦੀ ਮੌਤ ਹੋ ਗਈ। ਅਸੀਂ ਸਕੂਟਰੀ ਤੇ ਸੀਗੇ ਤੇ ਜਦੋਂ ਸਰਪੰਚ ਦੇ ਘਰੋਂ ਜਾ ਰਹੇ ਸੀ ਸੜਕ ਤੇ, ਤੇ ਅਸੀਂ ਸਕੂਟਰੀ ਤੋਂ ਡਿੱਗ ਪਏ। ਮੇਰੇ ਵੀ ਸਿਰ 'ਚ ਡਲਾ ਵੱਜਿਆ ਜੀ, ਪੱਥਰ ਸੀਗੇ ਬਾਜਰੀ ਦੇ ਜੀ।
ਕਿਹਨੇ ਮਾਰੇ?
ਇੱਕ ਤਾਂ ਅਵਤਾਰ ਸਿੰਘ ਸੀ ਜੀ।
ਤੇਰਾ ਚਾਚਾ ਲੱਗਦਾ ਹੈ?
ਨਹੀਂ, ਚਾਚ ਘਰਾਂ ਚੋਂ ਚਾਚੇ ਦਾ ਮੁੰਡਾ ਜੀ।
ਅੱਛਾ।
ਇੱਕ ਜਸਪ੍ਰੀਤ ਸਿੰਘ ਸੀ, ਇੱਕ ਮੇਰਾ ਤਾਇਆ ਸੀ ਬਲਦੇਵ ਸਿੰਘ।
ਸਕਾ ਭਰਾ?
ਸਕਾ ਤਾਇਆ ਜੀ। ਤੇ ਇੱਕ ਸੀਗੀ ਬਲਦੇਵ ਸਿੰਘ ਦੇ ਘਰੋਂ ਮੇਰੀ ਮਾਸੀ ਜੀ, ਗੁਰਮੀਤ ਕੌਰ ਜੀ।
ਇਹਨਾਂ ਨੇ ਪੱਥਰ ਮਾਰੇ?
ਪੱਥਰ ਮਾਰੇ ਜੀ।
ਜਿਹਦੇ ਨਾਲ ਕਿਹਦੀ ਮੌਤ ਹੋਈ?
ਮੇਰੇ ਡੈਡੀ ਦੀ ਮੌਤ ਹੋ ਗਈ, ਮੇਜਰ ਸਿੰਘ ਦੀ ਜੀ।
ਮੇਜਰ ਸਿੰਘ ਦੀ।
ਹਾਂਜੀ।
ਤੇ ਹੁਣ ਮੰਗ ਕੀ ਕਰਦੇ ਹੋ?
ਮੈਂ ਮੰਗ ਇਹੀ ਕਰਦਾ ਜੀ, ਦੋਸ਼ੀਆਂ ਨੂੰ ਫੜ ਕੇ ਛੇਤੀ ਤੋਂ ਛੇਤੀ ਇਨਸਾਫ ਦਿਵਾਇਆ ਜਾਵੇ ਤੇ ਅਸੀਂ ਉਨਾ ਚਿਰ ਕੋਈ, ਜਿੰਨਾ ਚਿਰ ਕੋਈ ਕਾਰਵਾਈ ਨਹੀਂ ਹੁੰਦੀ, ਦੋਸ਼ੀ ਫੜੇ ਨਹੀਂ ਜਾਂਦੇ, ਅਸੀਂ ਉਨਾ ਚਿਰ ਕੋਈ ਸੰਸਕਾਰ ਨਹੀਂ ਕਰਾਂਗੇ ਜੀ।
ਅੱਛਾ, ਤੇ ਇਹ ਮਤਲਬ ਕਿੰਨੀ ਜ਼ਮੀਨ ਦਾ ਰੌਲਾ ਸੀਗਾ?
ਇਹ ਸਾਡੀ ਤਿੰਨ ਸੌ ਪਚਾਨਵੇਂ ਕਨਾਲਾਂ ਮੇਰੇ ਤਿੰਨ ਦਾਦੇ ਹੋਰਿਆਂ ਦੀ ਜ਼ਮੀਨ ਸੀਗੀ ਜੀ, ਉਹਦੀ ਤਕਸੀਮ ਹੋਈ ਹੈ ਜੀ। ਉਹਦੇ 'ਚ ਸਾਨੂੰ ਸਾਰਿਆਂ ਨੂੰ ਖਾਲ ਪਈਆਂ ਲੱਗੀਆਂ ਜੀ।
ਤੇ ਪੁਲਿਸ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਸੀ ਕਰਦੀ?
ਪੁਲਿਸ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ ਜੀ। ਦਸ ਜੁਲਾਈ ਦੀ ਐਸਐਸਪੀ ਸਾਹਿਬ ਦੇ ਦਰਖਾਸਤ ਦਿੱਤੀ ਹੋਈ ਸੀਗੀ ਜੀ।
ਜੇ ਕਾਰਵਾਈ ਕਰਦੀ ਤਾਂ ਇਹ ਬਚਾਅ ਹੋ ਸਕਦਾ?
ਅ, ਬਚਾਅ ਹੋ ਸਕਦਾ ਸੀ ਜੀ। ਮੈਨੂੰ ਚੌਂਕੀ 'ਚ ਸੱਦ ਲਿਆ ਸੀਗਾ, ਪੰਚਾਇਤ ਵੀ ਨਾਲ ਸੀ ਮੇਰੇ।
ਹੂੰ।
ਇੱਕ ਵਾਰੀ ਸੱਦ ਕੇ ਚੌਂਕੀ 'ਚ ਜੀ, ਆਪਣੇ ਗਮਦੂਰ ਸਿੰਘ ਐਸਆਈ ਹੈ ਜੀ, ਉਹਨਾਂ ਨੇ ਸੱਦ ਕੇ ਸਾਨੂੰ ਆਪ ਅਮ, ਕਹਿੰਦੇ ਅਸੀਂ ਦੋਸ਼ੀ ਫੜ ਰੱਖੇ ਆ, ਅਸੀਂ ਮੈਡੀਕਲ ਕਰਾ ਕੇ ਜੇਲ੍ਹ ਛੱਡਣੇ ਆ, ਆਪ ਉੱਠ ਕੇ ਵਗ ਗਏ ਜੀ।
ਹਾਂ। ਹੂੰ।
ਤੇ ਮੈਥੋਂ ਕੁਛ ਰਿਸ਼ਵਤ ਵੀ ਲੈਤੀ ਹੋਈ ਹੈ ਜੀ ਸਿੰਘੋ ਚੌਂਕੀ ਏਐਸਆਈ ਨੇ ਜੀ, ਤੇ ਪਰ ਕੋਈ ਕਾਰਵਾਈ ਨਹੀਂ ਕੀਤੀ। ਉਸ ਤੋਂ ਬਾਅਦ ਮੇਰੇ ਤੇ ਰੋਜ਼ਾਨਾ ਡੇਲੀ ਮੇਰੇ ਕੋਲੇ ਫੋਨ ਕਾਲਾਂ ਪਈਆਂ ਜੀ। ਡੇਲੀ ਫੋਨ ਕਰਦਾ ਸੀਗਾ ਕਿ ਤੂੰ ਬਿਆਨ ਲਿਖਿਆ ਜਾ।
ਅੱਛਾ।
ਇੱਕ ਦਿਨ ਮੈਂ ਤੇ ਇੱਕ ਸਾਡੇ ਪਿੰਡੋਂ ਮੈਂਬਰ ਵਗ ਗਏ ਸੀਗੇ ਜੀ, ਸਾਨੂੰ ਕਹਿੰਦਾ ਤੁਸੀਂ ਬਿਆਨ ਲਿਖਾਇਆ ਜੋ, ਉਹਨਾਂ ਨੂੰ ਮੈਂ ਸੱਦ ਲੈਣਾ, ਐਂ ਕਰ ਲੈਣਾ, ਅਸੀਂ ਵਾਪਸ ਮੋੜਨੀ, ਇੰਨੇ ਦਿਨ ਰੱਖ ਨਹੀਂ ਸਕਦੇ। ਫਿਰ ਮੈਨੂੰ ਪਰਸੋਂ ਤੇ ਕੱਲ ਵੀ ਸ਼ਾਮ, ਪਰਸੋਂ ਫੋਨ ਆਇਆ ਸ਼ਾਮ ਨੂੰ, ਕਹਿੰਦਾ ਮੈਂ ਘਰੇ ਆ ਕੇ ਬਿਆਨ ਲਿਖ ਕੇ ਲੈ ਜਾਂਦਾ।
ਇਹਦਾ ਮਤਲਬ ਭਰਾ ਨੇ ਭਰਾ ਹੀ ਮਾਰਿਆ ਨਾ?
ਹਾਂਜੀ, ਭਰਾ ਨੇ ਭਰਾ ਮਾਰਿਆ ਜੀ।
ਜ਼ਮੀਨ ਪਿੱਛੇ?
ਜ਼ਮੀਨ ਪਿੱਛੇ ਜੀ।
ਅੱਛਾ, ਹੁਣ ਮੰਗ ਕੀ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਜੀ ਦੋਸ਼ੀਆਂ ਨੂੰ ਛੇਤੀ ਤੋਂ ਛੇਤੀ ਫੜ ਕੇ ਸਜ਼ਾ ਦਿੱਤੀ ਜਾਵੇ ਤੇ ਉਹਨਾਂ ਚਿਰ ਅਸੀਂ ਕੋਈ ਸੰਸਕਾਰ ਨਹੀਂ ਕਰਾਂਗੇ।
ਅੱਜ ਸਵੇਰੇ ਪਿੰਡ ਸ- ਸੱਤ- ਕਰੀਬ ਸਾਢੇ ਸੱਤ ਵਜੇ ਘਟਨਾ ਵਾਪਰੀ ਹੈ। ਕੋਈ ਜ਼ਮੀਨ ਦਾ ਇਹਨਾਂ ਤਕਸੀਮ ਦਾ ਰੌਲਾ ਸੀਗਾ ਦੋ ਧਿਰਾਂ ਦਾ, ਸਕੇ ਹੀ ਭਰਾ ਗਏ ਦੋਨੇ। ਉਹਨਾਂ ਦੇ ਵਿੱਚ ਜਦੋਂ ਇਹ ਸਰਪੰਚ ਦੇ ਘਰੋਂ ਆ ਰਹੇ ਸੀਗੇ ਤੇ ਦੌਰਾਨੇ ਰਾਹ ਦੇ ਵਿੱਚ ਆਉਂਦੇ ਹੋਏ ਇਹਨਾਂ ਦੇ ਵਿੱਚ ਆਪਸ ਵਿੱਚ ਤਕਰਾਰ ਹੋਈ ਹੈ। ਇਹਨਾਂ ਦੀ ਸਕੂਟਰੀ ਦੇ ਵਿੱਚ ਐਕਸੀਡੈਂਟ ਹੋਇਆ, ਥੱਲੇ ਡਿੱਗ ਪਈ। ਜਦੋਂ ਉਹਨਾਂ ਨੇ ਆਪਣਾ ਲੜਾਈ ਝਗੜਾ ਹੋ ਗਿਆ, ਥੱਲੇ ਡਿੱਗ ਪਈ ਸੀ ਸਕੂਟਰੀ। ਉਹਦੇ ਵਿੱਚ ਇੱਕ ਬੰਦੇ ਦੇ ਇੰਜਰਡ ਹੈ ਇੱਕ ਬੰਦਾ, ਇੱਕ ਬੰਦੇ ਦੇ ਡਿੱਗਣ ਸਾਰ ਉਹਦੀ ਮੌਤ ਹੋ ਗਈ ਸੀ। ਇਹਦੇ ਸੰਬੰਧ ਵਿੱਚ ਅਗੇਰੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਇਹ ਕਤਲ ਹੋਇਆ ਜਾਂ ਕਿਵੇਂ, ਕੀ ਮਸਲਾ ਹੈ?
ਇਹ ਹਜੇ ਤਫਤੀਸ਼ ਦਾ ਵਿਸ਼ਾ ਜੀ, ਜਿਹੜਾ ਕਤਲ ਹੋਇਆ ਇਹ ਕਰ ਰਹੇ ਹਾਂ ਇਹਦੇ ਸੰਬੰਧ ਵਿੱਚ ਕਾਰਵਾਈ, ਪਰ ਫਿਲਹਾਲ ਅਸੀਂ ਇਹਨਾਂ ਦੇ ਦੋਨੇ ਪਾਰਟੀਆਂ ਦੇ ਬਿਆਨ, ਇੱਕ ਪਾਰਟੀ ਦੇ ਬਿਆਨ ਮਜਰੂਰ ਦੇ ਲੈ ਰਹੇ ਹੈਗੇ। ਅਗੇਰੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਸਰ, ਦੋਸ਼ੀਆਂ ਨੇ ਲੋਕ ਦੋਸ਼ ਲਾਇਆ ਸਿੰਘੋ ਚੌਂਕੀ ਤੇ ਕਿ ਸਾਡੀ ਕਾਰਵਾਈ ਨਹੀਂ ਕਰੀ, ਜੇ ਹੁੰਦਾ ਇਹ ਕਤਲ ਨਾ ਹੁੰਦਾ।
ਨਹੀਂ, ਉਹਨਾਂ ਕੋਲ ਇੱਕ ਦਰਖਾਸਤ ਪਹਿਲਾਂ ਪੈਂਡਿੰਗ ਜ਼ਰੂਰ ਸੀ, ਇਹਦੀ ਕਾਰਵਾਈ ਆਪਣਾ ਅਮਲ 'ਚ ਲਿਆਂਦੀ ਜਾ ਰਹੀ ਸੀਗੀ, ਇਹਦੀ ਤਫ- ਆਪਣਾ ਪੜਤਾਲ ਕੀਤੀ ਜਾ ਰਹੀ ਸੀ ਦਰਖਾਸਤ ਦੀ। ਇਹਨਾਂ ਵਿੱਚ ਵੀ ਨਹੀਂ ਇਹ ਗੱਲ ਹੋ ਗਈ।
ਠੀਕ ਹੈ ਸਰ, ਕਾਰਵਾਈ ਕਰਨੀ ਸਰ।
ਕਾਰਵਾਈ ਕਰ ਰਹੇ ਸੀ।